ਅੱਜ ਆਪਾਂ ਜਿਹੜੀ ਕਥਾ ਸੁਣੀ ਨਾ ਸੰਤ ਮਸਕੀਨ ਜੀ ਦੀ ਕਥਾ ਹੈ ਸਬਰੋਗਾ ਦਾ ਇਲਾਜ ਉਹਦਾ ਟਾਈਟਲ ਹੈ ਅੱਛਾ ਅੱਛਾ ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਆ ਬਗੈਰ ਕਿਸੇ ਗੱਲਬਾਤ ਤੋਂ ਜਲਦੀ ਤੋਂ ਜਲਦੀ ਤਾਂ ਕਿ ਆਪ ਨੂੰ ਪਤਾ ਚੱਲ ਜਾ ਸਕੇ ਬਾਕੀ ਗੱਲਬਾਤ ਆਪਾਂ ਵੀਡੀਓ ਤੋਂ ਬਾਅਦ ਕਰਾਂਗੇ ਠੀਕ ਹੋ ਗਿਆ ਕੋਈ ਵੀ ਰੋਗ ਕੋਈ ਵੀ ਦੁੱਖ ਕੋਈ ਵੀ ਪੀੜਾ ਬਸ ਉਸ ਦਾ ਸਮਾਧਾਨ ਉਸ ਦਾ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ ਇਹ ਕਾਲ ਇਹ ਦੌਰ ਬਹੁਤ ਲੰਬੇ ਸਮੇਂ ਤੱਕ ਰਿਹਾ ਹੈ। ਔਰ ਕਿਉਂਕਿ ਰੋਗ अनेका ਨੇ। अनेका ਤਰ੍ਹਾਂ ਦੀ ਪੀੜਾ ਹੈ। अनेका ਤਰ੍ਹਾਂ ਦੇ ਕਲ ਕਲੇਸ਼ ਨੇ। ਇੱਕ ਇੱਕ ਵਿਅਕਤੀ ਹਜ਼ਾਰਾਂ ਤਰ੍ਹਾਂ ਦੀ ਪੀੜਾ ਦੇ ਪੰਡ ਚੁੱਕੀ ਫਿਰਦਾ ਹੈ। ਤਾਂ ਇੱਕ ਦੌਰ ਐਸਾ ਚੱਲਿਆ ਮੰਦਰੀ ਅੱਗੇ ਆਏ ਮੰਤਰੀ ਅੱਗੇ ਆਏ ਮੰਤਰਾਂ ਨਾਲ ਉਪਚਾਰ ਕਰਦੇ ਰਹੇ। ਚਾਹੇ ਅੱਖ ਦੁਖਦੀ ਹੈ। ਚاہے ਦਾੜ ਦਾ ਦੁੱਖ ਨਾ ਚاہے ਪੇਟ ਦਾ ਦਰਦ ਚاہے ਤਰ੍ਹਾਂ ਤਰ੍ਹਾਂ ਦੇ ਰੋਗ ਬਿਮਾਰੀਆਂ ਨੇ ਜਾਂ ਕੁਝ ਘਰੇਲੂ ਕਲਕਲੇਸ਼ ਹੈ ਇਹਨਾਂ ਦਾ ਇਲਾਜ ਮੰਤਰਾਂ ਨਾਲ ਹੁੰਦਾ ਰਿਹਾ ਹੈ ਔਰ ਵੱਖ-ਵੱਖ ਮੰਤਰਾਂ ਦੇ ਆਪਣੇ-ਆਪਣੇ ਨਾਮ ਸੰਭਿਛੂ ਦੇ ਡੰਗ ਦਾ ਮੰਤਰ ਸੱਪ ਦੇਵੀ ਡੰਗ ਦਾ ਮੰਤਰ ਉਹ ਜੋ ਮੰਤਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਸੀ ਤੇ ਸੱਪ ਨੂੰ बेहोश ਕਰ ਦਿੰਦਾ ਸੀ ਉਸ ਮੰਤਰ ਦਾ ਨਾਮ ਹੈ ਗੌਰੜੀ ਮੰਤਰ ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਕਰ ਰਹੇ ਹਨ ਅਨੰਤ ਕਾਲ ਤੋਂ ਸਾਡੇ ਰੇਸ਼ ਤੇ ਸਪੇਰੇ ਔਰ ਕੁਝ ਹੋਰ ਸਿਆਣੇ ਇਸ ਮੰਤਰ ਦੀ ਵਾਕਫੀयत ਰੱਖਦੇ ਆਏ ਨੇ ਔਰ ਇਸ ਮੰਤਰ ਦੇ ਜਾਪ ਦੇ ਨਾਲ ਉਹ ਸਭ پکڑਦੇ ਰਹੇ ਨੇ ਔਰ ਉਹਨਾਂ ਦਾ ਅੱਜ ਵੀ ਐਸਾ ਕਹਿਣਾ ਹੈ ਕਿ ਸਾਡਾ ਮੰਤਰ 1 ਸਾਲ ਤੱਕ ਹੀ ਕੰਮ ਕਰਦਾ ਹੈ ਖਾਸ ਕਰਕੇ ਫਨੀਰਨਾਗ ਉਸ ਨੂੰ ਅਸੀਂ 1 ਸਾਲ ਤੋਂ ਬਾਅਦ ਛੋੜ ਦਿੰਦੇ ਹਾਂ ਔਰ ਛੋੜਦੇ ਇਹ ਦੇਖੇ ਗਏ ਨੇ ਤਾਂ ਇੱਕ ਗੱਲ ਸਪਸ਼ਟ ਹੈ ਕਿ ਮੰਤਰਾਂ ਦੀ ਆਪਣੀ ਮਹਿਮਾ ਗੁੰਜਾਰ પા ਕੇ ਜਦ ਕੋਈ ਮੰਤਰ ਦਾ ਜਾਪ ਕਰਦਾ ਹੈ ਉਸ ਦੇ ਨਾਲ ਜੋ ਤਰੰਗਾਂ ਬਣਦੀਆਂ ਨੇ ਉਸ ਦੇ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ ਮਨੁੱਖ ਦਾ ਆਪਣਾ ਹਿਰਦਾ ਤੇ ਅੰਦੋਲਿਤ ਹੁੰਦਾ ਹੈ ਪਰ ਸੁਮੰਤਰ ਦੀ ਉਸ ਤਰੰਗ ਦੀ ਲਪੇਟ ਦੇ ਜਿਹੜਾ ਜੜਾ ਆਵੇਗਾ ਉਹ ਵੀ ਅੰਦੋਲਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਏ ਬਿਨਾ ਰਹਿ ਨਹੀਂ ਸਕੇਗਾ ਅੱਜ ਵੀ ਦੇਖਣ ਦੇ ਚਾਹਿਆ ਹੈ ਬੋਧ ਬਿਖਸ਼ੂ ਇਕੱਠੇ ਬੈਠ ਕੇ ਮੰਤਰ ਦਾ ਜਾਪ ਕਰਦੇ ਨੇ ਅੱਜ ਵੀ ਗੁਰੂ ਘਰ ਦੇ ਵਿੱਚ ਪਰੰਪਰਾ ਬਣੀ ਹੋਈ ਹੈ ਇਕੱਠੇ ਬੈਠ ਕੇ ਕੀਰਤਨ ਕਰੋ ਔਰ ਗੁੰਜਾਰ ਪਾ ਕੇ ਕੀਰਤਨ ਕਰੋ ਉਸਨਾਲ ਜੋ ਤਰੰਗਾ ਬਣਨ ਗਿਆ ਹਿਰਦੇ ਦੀ ਯਕਸੋਈ ਦਾ ਬਾਇਸ ਬਣਨ ਗਿਆ ਮਨ ਨੂੰ ਇਕਾਗਰ ਕਰਨ ਗਿਆ ਆਨੰਦ ਪ੍ਰਦਾਨ ਕਰਨ ਗਿਆ ਤੇ ਹਿਰਦਾ ਇਕਾਗਰ ਹੋ ਜਾਏ ਮਨ ਯਕਸੂ ਹੋ ਜਾਏ अनेका ਰੋਗ ਆਪਣੇ ਆਪ ਰੁਕਸਤ ਹੋ ਜਾਂਦੇ ਨੇ ਕਿਉਂਕਿ ਬੇਸ਼ਤਰ ਰੋਗ ਬਹੁਤ ਸਾਰੇ ਰੋਗ ਸਰੀਰਕ ਨਾ ਹੋ ਕੇ ਮਾਨਸਿਕ ਨੇ ਤਾਂ ਖੈਰ ਇੱਕ ਦੌਰ ਐਸਾ ਲੰਘੇ ਜਦ ਅਜੇ ਮਨੁੱਖ ਨੂੰ ਜੜੀ ਬੂਟੀਆਂ ਦਾ ਗਿਆਨ ਨਹੀਂ ਸੀ ਅਜੇ ਆਯੁਰਵੇਦਿਕ ਆਲਮੇ ਵਜੂਦ ਦੇਚ ਨਹੀਂ ਆਈ ਸੀ ਅਜੇ ਯੂਨਾਨੀ ਤਿਬ ਸਾਹਮਣੇ ਨਹੀਂ ਪ੍ਰਗਟ ਹੋਇਆ ਸੀ ਤੋਂ ਬਿਨਾ ਪੱਛਮੀ ਦੇਸ਼ਾਂ ਦੇਚ ਵੀ ਤੇ ਯੂਰਪ ਦੀ ਦੁਨੀਆ ਦੇਚ ਵੀ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ ਰਿਹਾ ਹੈ ਸੂਫੀ ਫਕੀਰ ਮੰਤਰਾਂ ਦੇ ਨਾਲ ਉਪਚਾਰ ਕਰਦੇ ਰਹੇ ਨੇ ਔਰ ਅਜ ਵੀ ਦੇਖਣ ਦੇਚ ਐਸਾ ਆਉਂਦਾ ਹੈ ਅਫਗਾਨਿਸਤਾਨ ਦਾ ਇਲਾਕਾ ਪਠਾਨਿਸਤਾਨ ਦੇ ਇਲਾਕੇਚ ਅਜ ਵੀ ਸਪ ਤੇ ਵਿਛੂ ਦੇ ਦਰਦ ਨੂੰ ਮੰਤਰਾਂ ਦੇ ਨਾਲ ਉਪਚਾਰ ਕੀਤਾ ਜਾਂਦਾ ਹੈ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੜੇ ਰੇਸ਼ ਤੇ ਚ ਵੀ ਅੱਜ ਵੀ ਧੜ ਦਾ ਦਰਦ ਕੰਨਾਂ ਦੇ ਦਰਦ ਗਲੇ ਪੈ ਜਾਣਾ ਟੌਨਸਿਲ ਇਤਿਆਦਕ ਇਹਨਾਂ ਨੂੰ ਆਪਣੇ ਆਪਣੇ ਢੰਗ ਦੇ ਮੰਤਰਾਂ ਦੇ ਜਾਪ ਨਾਲ ਦੂਰ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਗੱਲ ਵੱਖਰੀ ਹੈ ਕਿ ਮੰਤਰਾਂ ਦੇ ਉਚਾਰਨ ਕਰਨ ਵਾਲੇ ਚ ਅੱਜ ਉਹ ਸ਼ਕਤੀ ਨਹੀਂ ਜੈਸੇ ਦਵਾਈਆਂ ਤੇ ਬਹੁਤ ਅੱਛੀਆਂ ਹੋਣ ਪਰ ਹਕੀਮ ਸਿਆਣਾ ਨਾ ਹੋਵੇ ਨਵਜ ਦੀ ਪਹਿਚਾਣ ਨਾ ਹੋਵੇ ਰੋਗ ਨੂੰ ਸਮਝ ਨਾ ਸਕੇ ਰੋਗ ਦਾ ਕਾਰਨ ਉਹ ਨਾ ਜਾਣਦਾ ਹੋਵੇ ਤੇ ਚੰਗੀਆਂ ਤੋਂ ਚੰਗੀਆਂ ਦਵਾਈਆਂ ਵੀ ਕੀ ਕਰਨਗੀਆਂ ਉਹ ਕਿਵੇਂ ਦੇਵੇਗਾ ਕਿਸ ਮਿਗਦਾਰ ਵਿੱਚ ਦੇਵੇਗਾ ਇਸ ਤਰੀਕੇ ਨਾਲ ਮੰਤਰਾਂ ਦੀ ਤੇ ਆਪਣੀ ਮਹਾਨਤਾ ਸੀ ਪਰ ਜਪਣ ਵਾਲਾ ਹਿਰਦਾ ਨਾ ਹੋਵੇ ਰਸਨਾ ਨਾ ਹੋਵੇ ਉਤਨਾ ਉਤਸ਼ਾਹ ਨਾ ਆਵੇ ਉਹ ਮੰਗਣਾਵੇ ਸ਼ਰਦਾ ਨਾ ਹੋਵੇ ਉਥੇ ਫਿਰ ਮੰਤਰ ਖਾਲੀ ਰਹਿ ਜਾਂਦੇ ਨੇ ਔਰ ਆਪਣਾ ਉਹ ਪੂਰਾ ਕੰਮ ਕਰਨ ਵਿੱਚ ਅਸਮਰਥ ਹੋ ਜਾਂਦੇ ਨੇ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਮਾਤਮਾ ਦਾ ਨਾਮ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਹੈ ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਕੋਈ ਵੀ ਮੰਤਰ ਇੱਕ ਰੋਗ ਨੂੰ ਦੂਰ ਕਰੇਗਾ ਪਰ ਹੇ ਪ੍ਰਭੂ ਤੇਰਾ ਨਾਮ ਮੰਤਰ ਇਹ ਐਸਾ ਹੈ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ ਸਰਬ ਰੋਗ ਕਾ ਆਉਖਰ ਦੇ ਨਾਮ ਸੰਸਾਰ ਰੋਗੀ ਨਾਮਦਾਰੋ ਮੈ ਲਾਗੇ ਸਚ ਬਿਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੇ ਸਾਰੇ ਰੋਗਾਂ ਦਾ ਇਲਾਜ ਪ੍ਰਭੂ ਦਾ ਨਾਮ ਹੈ ਨਾਮ ਹਿਰਦੇ ਚ ਵਸ ਗਿਆ ਹੈ ਪਰਮ ਅਨੰਦਿਤ ਮਨੁੱਖ ਕਿਸੇ ਨੂੰ ਦੁਖੀ ਨਹੀਂ ਕਰੇਗਾ ਪੀੜਿਤ ਨਹੀਂ ਕਰੇਗਾ ਬਹੁਤ ਸਾਰੇ ਸਮਾਜਿਕ ਮਸਲੇ ਆਪਣੇ ਆਪ ਹੱਲ ਹੋ ਜਾਂਦੇ ਨੇ ਬਹੁਤ ਸਾਰੇ ਰਾਜਨੀਤਿਕ ਵਿਖੇੜੇ ਆਪਣੇ ਆਪ ਹੱਲ ਹੋ ਜਾਂਦੇ ਨੇ ਔਰ ਅਨੇਕਾਂ ਸਰੀਰਕ ਰੋਗ ਸਰੀਰ ਦੇ ਚੋਂ ਨਿਕਲ ਜਾਂਦੇ ਨੇ ਮਨ ਦੇ ਸਵਸਥ ਹੁੰਦੇ ਹਾਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ ਉਹ ਸਵਸਥ ਬਣਦਾ ਹੈ ਤੰਦਰੁਸਤ ਬਣਦਾ ਹੈ ਮਹਾਨ ਬਣਦਾ ਹੈ ਤਾਂ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਸਨ ਬਿਹੂਨ ਭਯੰਗਨ ਮੰਤਰੰ ਗੌਰਵੀ ਨਿਵਾਰਨ ਜੈਸੇ ਸਵੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਦਸਨ ਬਿਹੂਨ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਔਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਹੈ ਇਸ ਮੰਤਰ ਦਾ ਨਾਮ ਗਾਰਵੀ ਮੰਤਰ ਇੱਕ ਉਦਾਹਰਣ ਬਿਆਦ ਉਪਾਰਨ ਸੰਤਨ ਨਾਨਕ ਲਬਦ ਕਰਮਣੇ ਵਿਰਲੇ ਹੀ ਸੰਤ ਜਨ ਐਸੇ ਨੇ ਜੋ ਪ੍ਰਮਾਤਮਾ ਦੇ ਨਾਮ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਦੇ ਚੋਂ ਵਿਕਾਰਾਂ ਦੀ ਜ਼ਹਿਰ ਕੱਢ ਦਿੰਦੇ ਨੇ ਜ਼ਿੰਦਗੀ ਦੇ ਚੋਂ ਸਾਰੀ ਜ਼ਹਿਰ ਨੂੰ ਕੱਢ ਕੇ ਪਰੇ ਛੁੱਟ ਦਿੰਦੇ ਨੇ ਜੀਵਨ ਵਿੱਚ ਜ਼ਹਿਰ ਕੀ ਹੈ ਜੀਵਨ ਵਿੱਚ ਕਰੋਧ ਇੱਕ ਜ਼ਹਿਰ ਹੈ ਲੋਭ ਇੱਕ ਜ਼ਹਿਰ ਹੈ ਅਹੰਕਾਰ ਇੱਕ ਜ਼ਹਿਰ ਹੈ ਮੋਹ ਇੱਕ ਜ਼ਹਿਰ ਹੈ ਕਾਮ ਸੀਮਾ ਤੋਂ ਵਧਿਆ ਹੋਇਆ ਜ਼ਹਿਰ ਹੈ అతి ਕਰੋਧੀ అతి ਕਾਮੀ అతి ਹੰਕਾਰੀ ਮਨੁੱਖ అతి ਜ਼ਹਿਰੀਲਾ ਹੁੰਦਾ ਹੈ అతి ਜ਼ਹਿਰੀਲਾ ਉਹਦੀ ਦ੍ਰਿਸ਼ਟੀ ਵਿੱਚ ਵੀ ਜ਼ਹਿਰ ਟਪਕੇਗੀ ਉਹਦੇ ਬੋਲਾਂ ਵਿੱਚ ਵੀ ਜ਼ਹਿਰ ਪ੍ਰਗਟ ਹੋਵੇਗਾ ਉਹਦੇ ਉੱਠਦੇ ਆ ਬੈਠਦੇ ਆ ਜਿਹੜੀਆਂ ਤਰੰਗਾਂ ਵੀ ਉਸ ਦੇ ਸਰੀਰ ਚੋਂ ਨਿਕਲਣਗੀਆਂ ਵਾਤਾਵਰਣ ਨੂੰ ਦੂਸ਼ਿਤ ਕਰਨਗੀਆਂ ਅਪਵਿੱਤਰ ਕਰਨਗੀਆਂ ਕਿਉਂਕਿ ਜ਼ਹਿਰੀਲਾ ਹੈ ਪ੍ਰਭੂ ਮੰਤਰ ਦੇ ਜਾਪ ਨਾਲ ਇਹ ਜ਼ਹਿਰ ਅੰਮ੍ਰਿਤ ਬਣ ਜਾਂਦੀ ਹੈ ਮੈਲਾ ਅਗਰ ਬੇਰੇ ਹੈ ਭਯੰਗਾ ਬਿਖ ਅੰਮ੍ਰਿਤ ਬਸੇ ਇਕ ਸੰਗਾ ਜ਼ਹਿਰ ਤੇ ਅੰਮ੍ਰਿਤ ਦੀ कोई बहुत बड़ी दूरी नहीं है पड़ोसी ने निकटवर्ती ने हो गुजरिया इस सदी का बड़ा प्रसिद्ध दार्शनिक उर्दू का दा शायर डॉक्टर मोहम्मद इकबाल वो वह जो जहर हला हल है वो ही अमृत है नादां मालूम नहीं तुझको अंदाज है पीने के इत पीण का ढंग है अगर किसी नीण का ढंग आ गया है तो अमृत है ते जे पीण दा ढंग नहीं आया तो जहर है जो जहर हला हल है वो ही अमृत है नादां, ए नादान जो जहर हलाहल है संखिया है ये अमृत है फर्क सिर्फ इतना है कि तेरे को पीण दा ढंग होना चाहिए जीवन दा ढंग होवे जिंदगी अमृत है पर जीवन दा ढंग नहीं तो जीवन जहर है ਵਰਤਨ ਦਾ ਢੰਗ ਹੋਵੇ ਤਾਂ ਪਦਾਰਥ ਅੰਮ੍ਰਿਤ ਨੇ ਪਰ ਵਰਤਨ ਦਾ ਢੰਗ ਨਹੀਂ ਤਾਂ ਪਦਾਰਥ ਵੀ ਜ਼ਹਿਰ ਨੇ ਰਹਿਣ ਦਾ ਢੰਗ ਹੋਵੇ ਤਾਂ ਪਰਿਵਾਰ ਅੰਮ੍ਰਿਤ ਹੈ ਪਰ ਰਹਿਣ ਤੇ ਸਹਿਣ ਦਾ ਢੰਗ ਨਹੀਂ ਆਇਆ ਤਾਂ ਪਰਿਵਾਰ ਵੀ ਜ਼ਹਿਰ ਬਣ ਸਕਦਾ ਹੈ ਸੰਸਾਰ ਵੀ ਜੋ ਹੈ ਜ਼ਹਿਰ ਬਣ ਸਕਦਾ ਹੈ ਗੱਲ ਸਾਰੀ ਇਹ ਢੰਗ ਦੀ ਯੁਗਤੀ ਦੀ ਜਿਵੇਂ ਗੰਨੇ ਵਿੱਚ ਪ੍ਰਭੂ ਨੇ ਬੜਾ ਰਸ ਪਾਇਆ ਹੈ ਮਿੱਠਾ ਅੰਗੂਰਾਂ ਦੇ ਸਵਾਦ ਹੈ ਰਸ ਹੈ ਸੰਤਰਾ ਮਿੱਠਾ ਹੈ ਪਰ ਇਹਨੂੰ ਤਰਕਾ ਕੇ ਸ਼ਰਾਬ ਬਣਾਈ ਜਾ ਸਕਦੀ ਹੈ। ਤੋ ਸ਼ਰਾਬ ਤੇ ਕੌੜੀ ਹੈ। ਮਿੱਠਾ ਕੌੜਾ ਹੋ ਗਿਆ। ਮਿੱਠਾ ਕੁੜਤਨ ਇਸ ਤਵਦੀਲ ਹੋ ਗਿਆ। ਤੇ ਜੇ ਮਿੱਠਾ ਕੌੜਾ ਹੋ ਸਕਦਾ ਹੈ। ਤੋ ਕੌੜੇ ਨੂੰ ਮਿਠਾ ਵੀ ਕੀਤਾ ਜਾ ਸਕਦਾ ਹੈ। ਸੰਘੀਆ ਅਤੀ ਕੌੜਾ ਅਤੀ ਕੌੜਾ ਔਰ ਵੈਦ ਲੋਗ ਮਾਰ ਕੇ ਜਦ ਉਸ ਨੂੰ ਕੁਸਤਾ ਬਣਾ ਲੈਂਦੇ ਨੇ ਤਾਂ ਬੜਾ ਕਾਰ ਆਮਦ ਹੋ ਜਾਂਦਾ ਹੈ ਸੱਪ ਦੀ ਜ਼ਹਿਰ ਦੀਆਂ ਵੀ ਦਵਾਈਆਂ ਬਣਦੀਆਂ ਨੇ ਔਰ अनेका ਰੋਗਾਂ ਦੇ ਉਹਨਾਂ ਦਾ ਉਪਚਾਰ ਹੁੰਦਾ ਹੈ ਤੇ ਜ਼ਹਿਰ ਦਵਾਈ ਬਣ ਗਈ ਹੈ ਢੰਗ ਹੋਵੇ ਅਗਰ ਢੰਗ ਨਹੀਂ ਤਾਂ ਦਵਾਈ ਵੀ ਜ਼ਹਿਰ ਬਣ ਜਾਏਗੀ ਜੋ ਜ਼ਹਿਰ ਹਲਾ ਹਲ ਹੈ وہی ਅੰਮ੍ਰਿਤ ਹੈ ਨਾਦਾਂ ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਹ ਤੇ ਪੀਣ ਦਾ ਢੰਗ ਹੈ ਜਿਸ ਨੂੰ ਆ ਜਾਏ ਅੰਮ੍ਰਿਤ ਹੈ ਜਿਹਨੂੰ ਢੰਗ ਨਹੀਂ ਆਇਆ ਤੋ ਜ਼ਹਿਰ ਹੈ ਜੀ ਦੇ ਸੀ ਉਹਨਾਂ ਨੇ ਕਿਹਾ ਕਿ ਜਿਹੜਾ ਤੇ ਰਹਿਣ ਦਾ ਢੰਗ ਹੈ ਨਾ ਜਾਂ ਢੰਗ ਤਰੀਕਾ ਆ ਜਾਵੇ ਨਾ ਬੰਦੇ ਨੂੰ ਤੇ ਹਰ ਚੀਜ਼ ਦਾ ਇਲਾਜ ਵੀ ਹੈ ਉਹ ਮਿਸਾਲ ਹੈ ਅਗਰ ਤੁਹਾਨੂੰ ਫੈਮਿਲੀ ਚ ਖਾਨਦਾਨ ਚ ਰਹਿਣਾ ਆ ਜੇ ਤੇ ਉਹ ਮਤਲਬ ਕਿ ਜੰਨਤ ਹੈ ਤੇ ਜੇ ਨਹੀਂ ਰਹਿਣ ਦਾ ਡੰਗ ਆਂਦਾ ਤੇ ਤੁਹਾਡੇ ਵਾਸਤੇ ਦੋ ਜਗ੍ਹਾ ਤੁਸੀਂ ਕਹਿੰਦਾ ਫਲਾਣੇ ਰਿਸ਼ਤੇਦਾਰ ਸੰਤੰਗ ਕਰ ਦੇ। ਉਹ ਫਿਰ ਜ਼ਹਿਰ ਹੀ ਆ ਤੁਹਾਡੇ ਵਾਸਤੇ ਜਾ ਰਿਹਾ। ਮਤਲਬ ਇਹਨਾਂ ਦੇ ਕਹਿੰਦਾ ਹੈ ਕਿ ਜ਼ਰੂਰੀ ਨਹੀਂ ਆ ਕੇ ਤੁਹਾਡਾ ਜਿਹੜਾ ਆਰਾਮ ਤੁਹਾਨੂੰ ਮਿਲਣਾ ਦਵਾਈ ਨਾਲ ਮਿਲਣਾ। ਦਵਾਈ ਨੂੰ ਪੀਣ ਦਾ ਡੰਗ ਹੋਣਾ ਚਾਹੀਦਾ। ਅਗਰ ਡੰਗ ਨਹੀਂ ਹੈਗਾ ਤੇ ਉਹ ਦਵਾਈ ਜਿਹੜੀ ਹੈ ਉਹ ਜ਼ਹਿਰ ਵੀ ਬਣ ਸਕਦੀ। ਫਿਰ ਉਹਨਾਂ ਨੇ ਦੂਸਰੀ ਗੱਲ ਇਹ ਕੀਤੀ ਕਿ ਜਿਹੜੀਆਂ ਬਿਮਾਰੀਆਂ ਦਾ ਅਸਲ ਬਿਮਾਰੀਆਂ ਨੇ ਕਿ ਮਤਲਬ ਕਿ ਜਿਹੜੀਆਂ ਇਨਸਾਨ ਦੀਆਂ ਨੇ ਮੰਨਦੀਆਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜ ਹਾਂਜੀ ਇਹਨਾਂ ਦਾ ਜਿਹੜਾ ਇਹ ਅੰਤ ਤੇ ਜਦੋਂ ਮਤਲਬ ਬਹੁਤ ਹਾਈ ਲੈਵਲ ਤੇ ਚਲੀ ਜਾਂਦੀਆਂ ਨੇ ਤੇ ਬਹੁਤ ਵੱਡੀਆਂ ਬਿਮਾਰੀਆਂ ਨੇ ਉਹਨਾਂ ਨੇ ਇਹਨਾਂ ਨੂੰ ਵੀ ਬਿਮਾਰੀਆਂ ਰੋਗ ਕਿਹਾ ਰੋਗ ਤੇ ਇਹਨਾਂ ਦਾ ਇਲਾਜ ਹੈ ਰੱਬ ਨਾਲ ਜੁੜਨਾ ਪ੍ਰਭੂ ਨਾਲ ਜੁੜਨਾ ਅਰਦਾਸ ਕਰਨਾ ਹਾਂਜੀ ਅਰਦਾਸ ਕਰਨਾ ਇਬਾਦਤ ਕਰਨਾ ਜੁਨਾਨ ਦੇ ਆਇਆ ਲੋਕ ਵੀ ਜਦੋਂ ਇਸ ਤਰ੍ਹਾਂ ਹੀ ਕਹਿੰਦੇ ਸੀ ਉਹ ਕਹਿੰਦੇ ਸੀ ਕਿ ਜੇ ਜਦੋਂ ਬੰਦੇ ਦੇ ਦੁੱਖ ਤਕਲੀਫ ਪਰੇਸ਼ਾਨੀਆਂ ਆndੀਆਂ ਨੇ ਨਾ ਜਾਂ ਕੋਈ ਰੋਗ ਬੰਦੇ ਨੂੰ ਲੱਗਦਾ ਤੇ ਇਹ ਬੁਰੇ ਸ਼ੈਤਾਨ ਭੇਜਦੇ ਨੇ ਤੇ ਉਹਨਾਂ ਨੂੰ ਖਤਮ ਕਰਨ ਵਾਸਤੇ ਉਹ ਅਰਦਾਸ ਕਰਦੇ ਸੀ ਰੱਬਗੇ ਅਰਦਾਸ ਕਰਦੇ ਹੁੰਦੇ ਸੀ ਸਹੀ ਇਸੇ ਤਰ੍ਹਾਂ ਇਹ ਮਸਕੀਨ ਜੀ ਨੇ ਵੀ ਕਿਹਾ ਕਿ ਇਹਨਾਂ ਦਾ ਸਾਰੀਆਂ ਕਾਮ ਗ੍ਰੋਧ ਲੋ ਮੋਹਨਕਾਰ ਜਿਹੜਾ ਨੇ ਇਹਦਾ ਇਲਾਜ ਜਿਹੜਾ ਉਹ ਰੱਬਗੇ ਅਰਦਾਸ ਕਰਨ ਨਾਲ ਕਿਉਂਕਿ ਇਹ ਮਨ ਦੀਆਂ ਬਿਮਾਰੀਆਂ ਇਹ ਮਨ ਦੀਆਂ ਬਿਮਾਰੀਆਂ ਨੇ ਤੇ ਇਹ ਸਭ ਤੋਂ ਖਤਰਨਾਕ ਨੇ हां यानी कि जिस्मानी जिस्मानी बीमारियां हुंडियां नियां खत्म हुंडियां नियां लेकिन ये जेड़ा ना हां जी ये चलदियां रहनियां ने ये ਤੁਹਾਡੇ ਨਾਲ ਚਲਦੀ ਰਹਿਣੇ ਇਹ ਤੁਹਾਡੇ ਵਾਸਤੇ ਵੀ ਨੁਕਸਾਨ ਦੇ انسان ਵਾਸਤੇ ਆਪਣੇ ਵਾਸਤੇ ਵੀ ਤੇ ਉਹਦੇ ird gird ਦੇ ਨੇ ਮਾਹੌਲ ਵਾਸਤੇ ਵੀ ਯਾ ਯਾ ਮੌਜੂਦਾ ਦੌਰ ਦੇ ਵਿੱਚ ਮਿਸਰ ਦੇ ਜਿਹੜੇ ਵੇਦ ਨੇ ਨਾ ਮਿਸਰ ਦੇ ਜਿਹੜੇ ਹਕੀਮ ਨੇ ਦੁਨੀਆ 'ਚ ਕਹਿੰਦੇ ਨੇ ਕਿ ਉਹਨਾਂ ਦਾ ਬਹੁਤ ਜ਼ਿਆਦਾ ਹਾਈ ਲੈਵਲ ਤੇ ਉਹਨਾਂ ਦੀ ਰਿਸਰਚ ਹੈ ਮਿਸਰ ਦੇ ਲੋਕਾਂ ਦੀ ਲੇਕਿਨ ਹੁਣ ਉਹ ਜਿਸਮਾਨੀ ਬਿਮਾਰੀਆਂ ਦਾ ਇਲਾਜ ਕਰ ਲੈਂਦੇ ਨੇ ਲੇਕਿਨ ਮਨ ਦੀਆਂ ਬਿਮਾਰੀਆਂ ਦਾ ਇਲਾਜ ਕਰਨ ਵਾਸਤੇ ਤੁਹਾਨੂੰ ਵੇਦਾਂ ਕੋਲ ਨਹੀਂ ਜਾਣਾ ਪੈਂਦਾ ਹਕੀਮਾਂ ਕੋਲ ਡਾਕਟਰਾਂ ਕੋਲ ਨਹੀਂ ਜਾਣਾ ਪੈਂਦਾ ਇਹ ਤੁਸੀਂ ਖੁਦ ਹੀ ਖਤਮ ਕਰਨੀ ਹੈ ਹਾਂਜੀ ਇਹਦੇ ਵਾਸਤੇ ਜਾਂ ਤੇ ਕੋਈ ਦੀਨ ਵਾਲੇ ਜਿਹੜੇ ਮਜ਼ਹਬ ਦੇ ਬਹੁਤ ਨਜ਼ਦੀਕ ਰੱਬ ਦੇ ਨਜ਼ਦੀਕ ਜਿਹੜੇ ਬੰਦੇ ਨਾ ਦਰਵੇਸ਼ ਬੰਦੇ ਉਹਨਾਂ ਦੀ ਸੰਗਤ ਨਾਲ ਇਹਨਾਂ ਬਿਮਾਰੀਆਂ ਦਾ ਇਲਾਜ ਕੀਤਾ ਜਾ ਕੀਤਾ ਜਾਦਾ ਕਿਉਂਕਿ ਇਹ ਬਿਮਾਰੀਆਂ ਇੰਡੀਆਂ ਖਤਰਨਾਕ ਨੇ ਕਿ ਇਹ ਤੁਹਾਨੂੰ ਤੇ ਨੁਕਸਾਨ ਪਹੁੰਚਾਉਂਦੀਆਂ ਹੀ ਨੇ ਨਾਲ ਮਾਸ਼ਰੇ ਦੇ ਵਿੱਚ ਤੁਹਾਡੇ ird gird ਦੇ ਲੋਕਾਂ ਵਾਸਤੇ ਵੀ ਨੁਕਸਾਨ ਦੇ ਹੁੰਦੀਆਂ ਦੂਸਰੀਆਂ ਜਿਹੜੀਆਂ ਬਿਮਾਰੀਆਂ ਨੇ ਜਿਸਮਾਨੀ ਉਹ ਤੇ ਇਨਸਾਨ ਦੀ ਹੱਦ ਤੱਕ ਨੇ ਜਿਹਨੂੰ ਲੱਗੀ ਹੈ ਸਿਰਫ ਉਹਨੂੰ ਹੀ ਨੁਕਸਾਨ ਹੈ ਨਾ ਦੂਸਰੇ ਨੂੰ ਨਹੀਂ ਤੇ ਕਥਾ ਪਿਆਰੀ ਸੀ ਸਭ ਰੋਗਾਂ ਦਾ ਇੱਕੋ ਹੀ ਇਲਾਜ ਜੋ ਕਿ ਅਰਦਾਸ ਮੈਂ ਨਵੀਂ ਵੀਡੀਓ ਦੇ ਨਾਲ ਆਪਣਾ ਖਿਆਲ ਰੱਖਿਆ ਜੇ ਅੱਲਾ ਨਿਗਹਿਬਾਨ